ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁੱਚੀ ਇਹ ਬਟਾਲਾ ਦੀ ਪ੍ਰਸ਼ਤਾ ਬਹੁਤ ਬਹੁਤ ਧੰਵਾਦ ਕਿ ਜਿਹੜੇ ਤੁਸੀਂ ਇੱਥੇ ਆ ਕੇ ਤੇ ਇਹ ਕੋਲ ਸਾਹੀ ਪ੍ਰੋਗਰਾਮ ਕਰਨ ਜਦੋਂ ਜਾਂ ਤੁਸੀਂ ਪ੍ਰਸਤਾ ਨੂੰ ਬਣਾ ਸੀ ਜੋ ਫਤਸ ਕੀ ਹੋ ਰਿਹਾ ਹੈ ਉਹਦੇ ਵਾਕ ਤੇ ਲੱਗਦਾ ਹੈ ਜਿਵੇਂ ਉਹ ਸਾਡਾ ਮੈਸੇਜ ਹੈ ਜਾਂ ਜੋ ਸਹੀ ਸੰਗਤਾਂ ਨੂੰ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਵਿਚਾਰ ਰਹੇ ਹੋ ਇਸ ਵਾਸਤੇ ਬਹੁਤ ਬਹੁਤ ਧੰਨਵਾਦ ਹਾਂਜੀ ਕੀ ਅਪੀਲ ਕਰਨੀ ਪੈਣੀ ਹੈ ਪੀ ਅਸੀਂ ਸੰਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਤੱਕਈਸ਼ਾਈ ਹੋ ਰਹੀ ਆ ਜਾਂ ਸਾਡੇ ਤੇ ਜ਼ੁਲਮ ਸਿ ਹੋ ਰਿਆ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕੇਹੇ ਵੀ ਚੀਜ਼ ਸਾਡੇ ਨਾਲ ਇਨਸਾਫ ਨਹੀਂ ਹੋ ਰਿਆ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾਂ ਚ ਲੈ ਕੇ ਜਾ ਰਹੇ ਆਂ। ਔਰ ਦੂਸਰਾ ਇਹ 81 ਜੁਲਾਈ ਤਰੀਕ ਨੂੰ ਆਕਤਰਤਾ ਕਰ ਰਹੇ ਆਂ ਉਹਦੇ ਚ ਵੀ ਇਹ ਸਾਰੇ ਮਸਲੇਾਂ ਤੇ ਵਿਚਾਰ ਕੀਤੀ ਜਾਣੀ ਆ ਤੇ ਇਹ ਇੱਕ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ ਚ ਮੁੱਤ ਘਾਟਰ ਜਾ ਰਹਿਆ ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਚ ਉਹ ਦੁਬਾਰਾ ਉਹਨਾਂ ਚ ਉਹਨਾਂ ਦੀ ਜ਼ਿੰਮੇਵਾਰੀ ਦਾ ਉਹਨਾਂ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਯੋਗ ਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਆਗ ਲਵੇ ਤੇ ਜਿਹੜਾ ਕਤਲ ਦਾ ਕਰਨ ਜਾ ਰਿਹਾ ਕਿਤੇ ਕਰਨ ਜਾ ਰਿਹਾ ਮਕਸਦ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰਤੇਗ ਬਾਦਰ ਸਾਹਿਬ ਦੀ ਨਗਰੀ ਉੱਥੇ ਪੰਤਰਕ ਪੱਥਕ ਪੰਤਰਕ ਕੰਮ ਕਰ ਰਹੇ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਨਾਲ ਜਾਂ ਪੰਥ ਨਾਲ ਸਬੰਧਤ ਹੈ ਆ ਜੋ ਬੰਦੀ ਸਿੰਘਾਂ ਦਾਵਾ ਪੀਪੀ ਦਾ ਮਾਮਲਾ ਵਾ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮਐਸਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ 'ਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਸ ਸਕੀਤਾ ਜੀ ਅਸੀਂ तकरीबन ਸਾਰਿਆਂ ਨੇ ਮੈਂ ਸਕੀਤਾ ਨੂੰ ਸਰਦਾਰ ਓਪਨਲੀ ਤੇ ਸਾਰਿਆਂ ਨੂੰ ਦੱਤਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜਾਊਗੀ ਤੇ ਉਹ ਤੋਂ ਬਾਅਦ 'ਚ ਅਸੀਂ ਦੱਦਾ ਜਿਹੜਾ ਕਿ ਹਾਂ ਸਰ ਜੀ ਕੀ ਸਮਝਦੇ ਕੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਦੇਗੀ ਕਾਨਦੀ ਜਈ ਇਨਸਾਫ ਆ ਉਹ ਸਾਨੂੰ ਹਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ ਇਹ ਜੀ ਕੋ ਸਾਡੀ ਜਿਹੜੀ ਇਹ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਰਣ ਨਾਲ ਮਿਲੇ ਹੋਣਾ ਜਿੰਨਾ ਬੇਦਬੀ ਦਾ ਕਾਂਡ ਲਾ ਲੋ ਜੇ ਹੁਣ ਦੇਖੋ ਵੱਡੇ ਵੱਡੇ ਖਲਾਸੇ ਹੋ ਰਹੇ ਕਿ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਕੋਈ ਉਹਨਾਂ ਨਾਲ ਮਿਲੇ ਹੋਏ ਸੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਹੋਊਗਾ ਇਹ ਹੁਣ ਅਸੀਂ ਇਹ ਸੰਤਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਪੀ ਕਿਉਂ ਬਣਾਇਆ ਤਾਂ ਕਿ ਸਾਡੇ ਹਲਕੇ ਦੇ ਮੁੰਡੇ ਉੱਠ ਸਕਣ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਅਜਾਦੀ ਨਹੀਂ ਮਿਲੀ ਕਿਹਣਾ ਚਾਹੁੰਦੇ ਇਹ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਨਾ ਪੰਜਾਬ ਸਰਕਾਰ ਦੀ ਬਹੁਤ ਵੱਡੀ ਧੱਕੇਸ਼ਾਈ ਜਾਂ ਬੇਇਨਸਾਫੀ ਹੈ ਕਿ ਐਡੇ ਵੱਡੇ ਮਾਰਜਨ ਨਾ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬੋਮੇਤਨਾ ਜਿੱਤੇ ਹੋਏ ਆਦਮੀ ਨੇ ਜਿਤੇ ਲੋਕ ਇਹਨਾਂ ਵਿਸ਼ਵਾਸ ਕਰ ਰਹੇ ਉਹ ਉਹਨੂੰ ਤੁਸੀਂ ਅੰਦਰ ਰੱਖ ਰਹੇ ਹੋ ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣਾ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਚ ਇਸ ਕਰਦਾ ਦਲਦਲ ਬਹੁਤ ਵੱਡਾ ਰੋਸ ਦਿਨੋ ਦਿਨ ਵਧ ਰਿਹਾ ਵੀ ਇਹ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਅਧਰਤਾ ਜਾਂ ਲੋਕ ਬਹੁਤ 많ਨਾ ਭਾਈ ਉਹ ਬਾਕੀ ਨੂੰ ਬਣ ਕੇ ਆ ਗਏ ਲੋਕਾਂ ਨੇ ਹੁਣ ਡਵੈਲਪਮੈਂਟ ਦੇ ਕੰਮ ਨਹੀਂ ਜਾਂ ਹੋਰ ਕਈ ਨਿੱਜੀ ਕੰਮ ਦੇ। ਜਦੋਂ ਆਪ ਜੇਂ ਚ ਨੇ ਤੇ ਉਹ ਲੋਕ ਹੁਣ ਇਹ ਸਮਝਣ ਜਾਂ ਕਿਹੜੇ ਕਿਦਾਂ ਕੰਮ ਹੋਣਗੇ ਹੁਣ ਇਹ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਲੋਕੋ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਰ ਨਹੀਂ ਕੀਤਾ ਲੋਕਾਂ ਨੇ ਆਪਣਾ ਫਤਵਾ ਦੇ ਕੇ ਉਹਨਾਂ ਚੀਜ਼ਾਂ ਨਾ ਕਰਿਆ ਇਹ ਸਰਕਾਰ ਨੂੰ ਤੇਰੇ ਖਲੇ ਆਪਣੀਆਂ ਜਿਹੜੀਆਂ ਨਾਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਬਿਰਬੀ ਦਾ ਜੋ ਮਸਲੇ ਲੱਗੇਗਾ ਸੀ ਉਹਨਾਂ ਚੋਂ ਇੱਕ ਵੀ ਉਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹ ਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਰੋਕ ਕਰਨ ਦੀ ਲੈਣਸ ਲੋਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਨਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਫਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਤੁਸੀਂ ਜੋ ਗਲਤ ਕੀਤਾ ਉਹਨਾਂ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਆੜੀ ਪਈ ਲੋਕਾਂ ਦੇ ਫਤਵੇ ਦੇ ਵੀ ਉਸ ਕਾਰ ਨਹੀਂ ਕਰ ਰਹੀ ਤੇ ਲੋਕਾਂ ਨੂੰ ਇਸ ਚੀਜ਼ ਦੀਆਂ ਮੁਸ਼ਕਲਾਂ ਆਇਆ ਲੋਕ ਅੱਜ ਵੀ ਇਹ ਸਰਕਾਰ ਦੇ ਖਿਲਾਫ ਇਹ ਚੀਜ਼ ਕਰ ਰਹੇ ਆ ਕਿ ਨਾ ਨਹੀਂ ਛੱਡਿਆ ਜਾਣਾ ਚਾਹੀਦਾ ਪਰ ਇਹ ਸੰਗਨ ਛੱਡਿਆ ਜਾਣਾ ਚਾਹੀਦਾ ਬਾਕੀ ਜੋ ਜਦਵੀ ਦਾ ਜੋ ਇਨਸਾਫ ਜੋ ਵੀ ਉਹ ਤਿੰਨ ਦਿਨ ਉਹਨੂੰ ਮਤਲਬ ਉਹਨੂੰ ਇਨਸਾਫ ਤੋਂ انکار ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਇਹ ਤੋਂ ਪੰਜਾਬ ਤੋਂ ਚੱਕ ਕੇ ਚੰਡੀਗੜ੍ਹ ਚ ਲੈ ਕੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਕਹਿ ਲਿਆ ਕਿ ਜਿੱਦਾਂ ਹਸਨੂ ਅਜੇ ਤੱਕ 38 ਦਾ ਇਨਸਾਫ ਨਹੀਂ ਮਿਲਿਆ ਇਹ ਵੀ ਮੈਂ ਕਹਿੰਦਾ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹ ਇਨਸਾਫ ਦੇਣ ਦੀ ਪੰਜਾਬ ਦੀ ਦਿੱਤੀ ਬੰਦੀ ਕਹਿ ਸਕਦੇ ਕਿ ਉਹ ਆ ਰਹੇ ਨੇ ਇਸ ਤਰ੍ਹਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਵਿੱਚ ਵੀ ਭਾਈ ਸਾਹਿਬ ਦੇ ਜਿਹੜੇ ਦੀ ਮੈਂ ਤੇ ਜਿਵੇਂ ਚੋਣ ਬਾਰੇ ਵੀ ਜਿਵੇਂ ਇਸਲਾਹ ਕਰ ਰਹੇ ਆ ਕਿ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥ ਵੱਲੋਂ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਘਰਾਣਾ ਪੰਥ ਇੱਕ ਪੰਥ ਦੇ ਬਾਰੇ ਕੀ ਜੇ ਕੰਗਦੀ ਦਾ ਕੀ ਨੀ ਅਸੀਂ ਚੰਤਾ ਬਲੀਆ ਆ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਆ ਸਾਰੀਆਂ ਤਰ੍ਹਾਂ ਨੂੰ ਮਿਲਣੇ ਮਿਲਦੇ ਆ 19 ਤਰੀਕ ਤੋਂ ਬਾਅਦ ਤੁਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਚ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਇਹ ਪੰਥਕ ਇਕਤਾ ਦੀ ਅਸੀਂ ਸਾਡਾ ਬਚਾਅ ਖਾਲਸਾ ਜੀ ਕੁਝ ਲੋਕੀਂ ਦੀ ਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਸੁੱਟ ਰਹੇ ਨੇ ਕੀ ਕਹਿੰਦੇ ਹੋ ਜੀ ਕਰੇ ਜੀ ਕਿ ਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਸੁੱਟ ਰਹੇ ਨੇ ਕੀ ਕਹਿੰਦੇ ਹੋ ਜੀ ਘਰੇਲੂ ਪ੍ਰੋਪਰਟੀ ਕਿਹចਰੇ ਲੂ ਪ੍ਰੋਪਰਟੀ ਜਿਹੜੀ ਆਪਣੀ ਪ੍ਰੋਪਰਟੀ ਦੇ ਪਰਸਪੈਕਟਿਵ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਪੁੱਛ ਰਹੇ ਨੇ ਤੇ ਤੇ ਸਾਡੇ ਕੋਲ ਕੋਈ ਇਡੀ ਪ੍ਰਾਪਰਟੀ ਇਹੋ ਜਿਹੀ ਹੈ ਨਹੀਂ ਕਿ ਜਿਹੜੀ ਜਿਹੜੀ ਕੋਈ ਬੜੀ ਜਿਹੜੀ ਪ੍ਰਾਪਰਟੀ ਦੀ ਗੱਲ ਸਰੋਂ ਤੇ ਪਤਾ ਨਹੀਂ ਹੈ ਜੀ ਪ੍ਰਾਪਰਟੀ ਤੇ ਕੋਈ ਨਾ ਕੋਈ ਐਸੀ ਬੂਤ ਰੱਖੀ ਨਹੀਂ ਕਿ ਹਾਂ ਅੱਗੇ ਜਿਹੜੀ ਪ੍ਰਾਪਰਟੀ ਪ੍ਰਾਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋ ਘਈ ਹੈ ਜਿਹੜਾ ਇਹਨੂੰ ਕੋਈ ਕੋਈ ਕੰਮ ਨਹੀਂ ਆ ਗਿਆ ਭਾਈ ਉਹਨੂੰ ਪਾਣੀ ਐਂਟਰੀ ਨਕੋਰ ਵਿੱਚੋਂ ਤੁਸੀਂ ਸਾਧੂ ਸਾਹਿਬ ਕਿੰਨੇ ਵਜਨ ਤੁਹਾਡੇ ਕੋਲ ਕਿਤੇ ਗਿਆ ਜਾਈਗਾ ਤੇ ਹਾਈ ਵਾਸਤੇ ਜੀ ਇਸੇ ਪੂਰੇ ਜੋ ਸਾਡੇ ਬੰਦੀ ਸਿੰਘ ਯਾਰ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਕੀ ਅਸੀਂ ਸੰਤਾ ਚੋ ਦੇ ਲੈ ਕੇ ਜਾ ਰਹੇ ਹਾਂ ਮਤਲਬ ਬਾਕੀ ਜੋ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਸੀ ਦੋ ਮਹੀਨੇ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜ਼ਮੀਰ ਜਾਗ ਪਏ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਜੇ ਵੀ ਕੋਈ ਇਹੋ ਜੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਾਉਣ ਦੀ ਇਸ ਕਰਕੇ ਹੁਣ ਉਹਨੀ ਤਰੀਕ ਦੀ ਇਕਤਰਤਾ ਵੀ ਆ ਬਾਕੀ ਕੋਰਟ 'ਚ ਵੀ ਇਹ ਮੈਟਰ ਆ ਤੇ ਉਮੀਦ ਹੈ ਕਿ ਜਲਦੀ ਮਸਲਾ ਜਾ ਰਹੇ ਹਾਂ ਪਰ ਦਿੱਲੀ ਤੋਂ ਜਾ ਰਹੇ ਨੇ ਬਿਰੂ ਘਰੋਂ ਦੇ ਚਾਚਾ ਜੀ ਜਾਣ ਕੇ ਇੱਕ ਦੋ ਦਿਨ ਚ ਤੇ ਉਹਨਾਂ ਨਾਲ ਮੁਲਾਕਤ ਕਰਨਗੇ ਜੋ ਅੱਗੇ ਆਉਣ ਵਾਲੇ ਸਮੇਂ ਲਈ ਕੋ ਰਣਨੀਤੀ ਆ ਜਾ ਉਹਨਾਂ ਨਾਲ ਕੋ ਸਲਾਹ ਗੰਤੀ ਕਰਕੇ ਅਸੀਂ ਕਿ ਉਹਦੀ ਨੀ ਭਤਨ ਦਾ ਵਾਰ ਤੇ ਭਾਈ ਸਾਹਿਬ ਨੂੰ ਛਡਵਾਉਣ ਦੀ ਜੇ ਫਿਰ ਵੀ ਨਹੀਂ ਕੇਂਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਿਰ ਨੂੰ ਵੀ ਫਿਰ ਅਗਲੇ ਨੀ ਨਹੀਂ ਉਹਨਾਂ ਨੂੰ ਕੱਲਿਆ ਨੂੰ ਛਡਾਉਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆਗਯਦੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ ਚ ਰੋਜ ਦੇ ਅਧੀਨ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਅਮਰ ਤੋਂ ਬੰਦੋ ਦੇ ਛੱਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ ਦੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨੇ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਜੇ ਨਸ਼ਾ ਵੀ ਆ ਜਾਂ ਜੋ ਐ ਪ੍ਰੋਡੀਆਂ ਦਾ ਦੌਰ ਆ ਜਾ ਇਹਨੇ ਚੀਜ਼ਾਂ ਹੋ ਰਹੀਆਂ ਇਹ ਮੇਰੇ ਖਿਆਲ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਹਾਂ ਸਰ ਜੀ ਅਸੀਂ ਸਰਕਾਰਾਂ ਦਾ ਦੋਸ਼ ਕੱਟ ਦਿੰਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੌਜਵਾਨੀ ਨਸ਼ੇ ਚ ਗਿਰ ਗਈ ਆ ਪਰ ਜੇ ਗੱਲ ਚੁੱਪੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਕੁਝ ਕੋਟੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰ ਲੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਪਛਾਇਆ ਜਾ ਸਕੇ ਪਤਿਤ ਹੋਣੇ ਤੋਂ ਪਛਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ਼ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਜੇ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ਼੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਹਚਾਣਦੀ ਉਹਨਾਂ ਨੇ ਕਿ ਉਹ ਉੱਤੇ ਕੰਮ ਕਰਦੀ ਤੇ ਮੇਰੇ ਖਿਆਲ ਨਾਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਦਿੱਤਪੁਣਾ ਹੋ ਸਕਦਾ ਸੀ ਨਾ ਪਰਵਰਤਨ ਹੋ ਸਕਦਾ ਸੀ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਹੀ ਖੂਬ ਹੋ ਗਿਆ ਕਿਉਂ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਆਕਾਲ ਤੱਕ ਦੀ ਆਨ ਸ਼ਾਨ ਸੀ ਉਹ ਉਹਦੇ ਵਿਕਾਰ ਨੇ ਵੀ ਬਹੁਤ ਨੀਮਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਟੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਸੌਦੇ ਸਾਜ਼ ਵਰਗੇ ਨੂੰ ਮਾਫੀ ਦਵਾ ਕੇ ਇਹ ਜਿਹੜੀਆਂ ਮੈਂ ਕਰ ਰਿਹਾ ਕਿ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੋਰ 13 14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਤੁਸੀਂ ਹਾਂਜੀ ਆਰਾਮ ਨਹੀਂ ਮੁਕੱਫਰ ਫਰਮਤੇ ਤੁਸੀਂ ਇਹ ਕਿਦਾਂ ਦੇਖਦੇ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਦੇ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸੱਚ ਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿੰਨ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸਟਾ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਦਰਮਿਆ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਰ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੈਪਸਟਾ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾਈ ਕਰ ਰਹੀ ਹੈ ਪਿਛਤ ਸਰਕਾਰ ਤੋਂ ਤੁਸੀਂ ਇਹ ਜਿਆਦਾ ਜੋ ਹਰ ਫਰੰਟ ਤੇ ਫੇਲ ਹੋਈ ਹੈ ਹਾਂ ਜੀ ਹਰ ਫਰੰਟ ਤੇ ਫੇਲ ਹੈ ਜੀ ਹੁਣ ਦੇਖੋ ਜੀ ਉਹ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਗੋਹਣਾ ਉਹ ਤੇ ਕਰੀਏ ਸੈਟ ਬਣਾਉਂਦੇ ਕਦੇ ਉਹ ਬਣਾਉਂਦੀ ਤੇ ਮਸਲਾ ਤੇ ਕੇ ਪਸੇ ਨਹੀਂ ਲੱਗ ਰਿਹਾ